ਬਾਬਾ ਨਾਨਕ ਜੀ, ਸਭਨਾਂ ਤੇ ਮਿਹਰ ਕਰੋ। ਕਲਯੁੱਗ ਦੇ ਪਾਪੀਆਂ ਦੇ, ਕਲਯੁੱਗ ਦੇ ਪਾਪੀਆਂ ਦੇ ਸਿਰ ਉੱਤੇ ਹੱਥ ਧਰੋ। ਮੇਰੇ ਬਾਬਾ ਨਾਨਕ ਜੀ, ਸਭਨਾਂ ਤੇ ਮਿਹਰ ਕਰੋ। ਮੇਰੇ ਬਾਬਾ ਨਾਨਕ ਜੀ, ਸਭਨਾਂ ਤੇ ਮਿਹਰ ਕਰੋ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DDS News channel. ਪੰਜਾਬੀ ਸਾਹਿਤ ਸਭਾ ਧੂਰੀ (ਸੰਗਰੂਰ) ਵੱਲੋਂ ਉਭਰਦੇ ਪੰਜਾਬੀ ਗਾਇਕ ਸੁਖਪਾਲ ਸਿੰਘ ਦੌਹਲਾ ਦਾ ਚੋਰੀ ਦੀ ਬੰਦੂਕ ਗੀਤ ਦਾ ਪੋਸਟਰ ਰਿਲੀਜ਼ ਕੀਤਾ ਗਿਆ। DDS news ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਖਾਸ ਰਿਪੋਰਟ।
ਹਿੰਦ ਦੀ ਚਾਦਰ ਨੂੰ ਪਤਾ ਨਹੀਂ ਕਿਹਨੇ ਟੇਢਾ ਜਿਹਾ ਕਰਕੇ ਇਹਨੂੰ ਹਿੰਦੂਆਂ ਦੀ ਚਾਦਰ ਬਣਾਤਾ ਵੀ ਗੁਰੂ ਸਾਹਿਬ ਭਾਰਤ ਦੇ ਹਿੰਦੂਆਂ ਦੀ ਖਾਤਰ ਕੁਰਬਾਨੀ ਦਿੱਤੀ। ਮੈਂ ਕਲੈਰਿਟੀ ਇਹ ਕਰਨਾ ਚਾਹੁੰਦਾ, ਜਿੰਨਾ ਕੁ ਮੈਂ ਇਹ ਜੀਵਨੀ ਪੜ੍ਹਿਆ, ਵੀ ਉਹ ਹਿੰਦੂਆਂ ਦੀ ਚਾਦਰ ਨਹੀਂ, ਅਸਲ ਦੇ ਵਿੱਚ ਭਾਵਨਾ ਹੈ ਕਿ ਮਜ਼ਲੂਮ ਲੋਕ ਸੀ ਜਿਹੜੇ ਉਸ ਵੇਲੇ ਭਾਰਤ ਦੇ, ਜਿਨ੍ਹਾਂ ਦੇ
ਉਵੇਂ ਜਿਵੇਂ ਹੁਣ ਇਸ ਪੰਜਾਬੀ ਸਾਹਿਤ ਸਭਾ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਕਿ ਤੁਹਾਡਾ ਇਸ ਪੱਖੋਂ ਵੀ ਧੰਨਵਾਦ ਕਰਾਂ ਕਿ ਤੁਸੀਂ ਅੱਜ ਦੇ ਇਸ ਸਮਾਗਮ ਨੂੰ ਚਾਰ ਚੰਨ ਲਗਾ ਦਿੱਤੇ। ਮੈਂ 1973 ਤੋਂ ਇਸ ਸਾਹਿਤ ਸਭਾ ਨਾਲ ਜੁੜਿਆ ਹੋਇਆ, ਜਿੰਨਾ ਅੱਜ ਆਨੰਦ ਆਇਆ ਨਾ, ਪਹਿਲਾਂ ਕਦੇ ਨਹੀਂ ਆਇਆ। ਸਭ ਤੋਂ ਵੱਡੀ ਗੱਲ, ਕਈ ਵਾਰੀ ਆਪਾਂ ਮੈਸੇਜ ਦੇ ਵਿੱਚ ਹੀ ਲਿਖ ਦਿੰਦੇ ਹਾਂ ਵੀ ਸਾਡੀ ਅੱਜ ਦੀ ਇਕੱਤਰਤਾ ਫਲਾਣੀ ਚੀਜ਼ ਨੂੰ ਸਮਰਪਿਤ ਹੋਊਗੀ ਜਾਂ ਫਲਾਣੀ ਸ਼ਖਸੀਅਤ ਨੂੰ ਸਮਰਪਿਤ ਹੋਊਗੀ। ਉਦੋਂ ਬੰਦਾ ਮਾਨਸਿਕ ਤੌਰ ਤੇ ਤਿਆਰ ਹੋ ਕੇ ਆਉਂਦਾ ਹੈ ਵੀ ਯਾਰ, ਐਸ ਵਿਸ਼ੇ ਦੇ ਉੱਤੇ ਮੈਂ ਕੁਝ ਲੈ ਕੇ ਜਾਣਾ ਹੈ। ਪਰ ਅੱਜ ਕੀ ਹੋਇਆ?
ਅੱਜ ਨਵਾਂ ਗੀਤ ਰਿਲੀਜ਼ ਹੋ ਰਿਹਾ ਸੁਖਪਾਲ ਦੌਹਲਾ ਜੀ ਦਾ, ਸਾਹਿਤ ਸਭਾ ਵਿੱਚ ਪਹੁੰਚੇ ਨੇ, ਕੀ ਕਹੋਗੇ ਜੀ?
ਨੌਜਵਾਨ ਗਾਇਕ ਸਾਡੀ ਸ਼੍ਰੇਣੀ 'ਚ ਸ਼ਾਮਲ ਹੋ ਰਿਹਾ ਹੈ ਗਾਇਕਾਂ ਦੀ, ਉਹਦਾ ਅਸੀਂ ਖੁਸ਼ ਆਮਦੀਦ, ਜੀ ਆਇਆਂ ਨੂੰ ਕਹਿੰਦੇ ਹਾਂ। ਔਰ ਅਸੀਂ ਤਮੰਨਾ ਹੈ ਸਾਡੀ, ਅਸੀਂ ਕਾਮਨਾ ਕਰਦੇ ਹਾਂ ਕਿ ਆਪਣੀਆਂ ਇਸ ਗਾਇਕੀ ਦੀਆਂ ਬੁਲੰਦੀਆਂ ਨੂੰ ਛੂਹਣ, ਮਿਹਨਤ ਕਰਨ ਔਰ ਮਿਹਨਤ ਨਾਲ ਸੁਰ ਕਲਾਮ ਸਭ ਸਿੱਖ ਕਰਕੇ ਅੱਗੇ ਆਉਣ। ਔਰ ਇਹੀ ਮੇਰੀ ਕਾਮਨਾ ਹੈ ਕਿ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ।
ਕੀ ਕਹੋਗੇ ਪ੍ਰਧਾਨ ਜੀ ਅੱਜ?
ਸਾਡੇ ਛੋਟੇ ਵੀਰ ਸੁਖਪਾਲ ਸਿੰਘ ਦੌਹਲਾ ਬਹੁਤ ਅੱਛੇ ਗੀਤਕਾਰ ਤੇ ਗਾਇਕ ਨੇ। ਇਸ ਤੋਂ ਪਹਿਲਾਂ ਵੀ ਇਹਨਾਂ ਦੇ ਕਈ ਗੀਤ ਮਾਰਕੀਟ ਵਿੱਚ ਆ ਚੁੱਕੇ ਨੇ। ਹੋਰ ਵੀ ਖੁਸ਼ੀ ਦੀ ਗੱਲ ਕਿ ਇਹਨਾਂ ਨੇ ਆਪਣੀ ਗਾਇਕੀ ਦੀ ਸ਼ੁਰੂਆਤ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਕੀਤੀ ਸੀ। ਉਸ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਵਜੋਂ ਆਪਣਾ ਗੀਤ ਮਾਰਕੀਟ ਵਿੱਚ ਦਿੱਤਾ ਸੀ। ਨਾਲ ਦੀ ਨਾਲ ਇਹ ਪ੍ਰੋਫੈਸ਼ਨਲ ਗਾਇਕੀ ਦੇ ਵਿੱਚ ਅੱਗੇ ਵਧ ਰਹੇ ਨੇ। ਅੱਜ ਪੰਜਾਬੀ ਸਾਹਿਤ ਸਭਾ ਧੂਰੀ ਦੇ ਵਿੱਚ ਇਹ ਪਹਿਲੀ ਵਾਰੀ ਆਏ ਨੇ। ਸਾਡੀ ਕੋਸ਼ਿਸ਼ ਹੋਵੇਗੀ ਕਿ ਇਹਨਾਂ ਨੂੰ ਹੋਰ ਤਰਾਸ਼ ਕੇ ਸਮੁੱਚੇ ਸਾਹਿਤ ਦੇ ਲੜ ਲਾ ਕੇ ਸਾਹਿਤਕ ਗੀਤਾਂ ਵੱਲ ਮੋੜ ਸਕੀਏ। ਇਹਨਾਂ ਨੂੰ ਇੱਥੇ ਆਉਣ ਤੇ ਜਿੱਥੇ ਮੈਂ ਮੁਬਾਰਕਬਾਦ ਦਿੰਦਾ, ਉੱਥੇ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ।